ਥੱਲੇ ਪਏ ਨੇ।
ਭਾਜੀ, क्या बात है, क्या जच रहे भाई गॉड से।
ਸਤਿ ਸ੍ਰੀ ਅਕਾਲ ਭਾਜੀ। ਲੈ ਲਓ ਸੈਲਫੀ ਇੱਕ, ਵਧੀਆ ਜੀ।
ਪੂਰਾ ਜੱਚਦੇ ਆ। ਉਹ ਦੇਖੋ ਕਿੰਨਾ ਘੈਂਟ।
ਦੇਖੋ ਜੀ, ਵਿਊ ਕਿੰਨਾ ਸੋਹਣਾ ਆਇਆ ਹੋਇਆ ਬਾਬੇ, ਦੇਖ।
ਦੇਖੋ ਜੀ, ਸਵਰਗ ਪੂਰਾ।
ਲਓ ਜੀ, ਸੰਤੇ ਨੇ ਸਾਨੂੰ ਆਪਦੇ ਚੇਲੇ ਬਣਾ ਲਿਆ। ਇਹ
12 ਵੱਜ ਕੇ 5 ਮਿੰਟ ਹੋ ਗਏ, ਸ਼ੈਂਕੀ ਦੇ ਢਾਬੇ ਤੇ ਪਹੁੰਚ ਗਏ। ਉਹ ਦੇਖੋ ਜੀ, ਗੱਡੀ ਵਾਲਾ ਪਤਾ ਨਹੀਂ ਕੀ ਕਰਾਉਂਦਾ ਜਾ ਰਿਹਾ। ਇਹ ਦੇਖਿਓ ਜੀ, ਫੇਰ ਲਓ ਜੀ, ਆ ਗਏ ਬਘਿਆੜ, ਬਘਿਆੜਾਂ ਵਰਗੇ ਕੁੱਤੇ ਨੇ। ਦੇਖੋ ਜੀ, ਕਿਆ ਮਾਹੌਲ ਹੈ। ਇਹ ਆ ਜੀ ਸੋਲਨ ਦਾ ਨੈਕ ਬੇਕਰ, ਦੇਖੋ ਫਿਰ ਬਾਹਲੀ ਘੈਂਟ। ਬਿਲਡਿੰਗਾਂ ਦੇ ਬਾਈ, ਮੈਂ ਕਹਿੰਦਾ ਟਾਵਰੇ ਟਾਵਰ ਖੜੇ ਹੋਏ। ਪੰਪ ਦੇਖੋ ਤੁਸੀਂ ਕਿੰਨਾ ਘੈਂਟ, LCDਆਂ ਲੱਗੀਆਂ ਹੋਈਆਂ ਨੇ ਪੰਪ ਤੇ। ਸੁਣਾਓ ਯਾਰੋ, ਠੀਕ ਹੋ? ਚੜ੍ਹਦੀ ਕਲਾ ਚੋਂ? ਦੇਖੋ, ਲਓ ਜੀ, ਸੰਤਾ ਜੀ ਤੇਲ ਭਰਾ ਰਹੇ ਨੇ। ਸਫ਼ਰ ਸ਼ੁਰੂ ਹੋ ਗਿਆ ਸਾਡਾ। ਕਿੱਥੋਂ ਦਾ ਸਫ਼ਰ ਸ਼ੁਰੂ ਹੋ ਗਿਆ ਸੰਤ ਜੀ?
ਮਨਾਲੀ।
ਹਾਂ, ਮਨਾਲੀ ਦਾ। ਪਹਾੜਾਂ ਦਾ ਸ਼ੁਰੂ ਹੋ ਗਿਆ। ਦੇਖੋ ਜੇ ਪ੍ਰੋਪਰ ਕਿੱਥੇ ਦਾ। ਤੇਲ ਭਰ ਲਓ ਸੰਤ ਜੀ, ਹੈਂ ਜੀ। ਹੋਰ ਘਰ ਪਰਿਵਾਰ ਵਧੀਆ ਜੀ, ਚੜ੍ਹਦੀ ਕਲਾ ਚੋਂ ਬਾਬਾ ਜੀ?
ਨਜ਼ਾਰੇ ਨਜ਼ਾਰੇ।
ਇਹ ਸਾਡੇ ਬਾਬਾ ਜੀ ਨੇ ਨਾ, ਇਹਨਾਂ ਬਿਨਾਂ ਸਾਡਾ ਦਿਲ ਨਹੀਂ ਲੱਗਦਾ, ਹਨਾ ਜੀ?
ਜਮਾਂ ਵੀ।
ਇਹ ਪੈ ਰਿਹਾ ਜੀ ਮਾਰੋ ਮਾਰ। ਕਿੰਨੇ ਲੀਟਰ ਪੈ ਗਿਆ? ਅੱਧੀ ਟੈਂਕੀ ਪਹਿਲਾਂ ਹੈਗੀ ਸੀ। ਤੇ ਦੇਖੋ, ਆਹ ਮੋਹਾਲੀ ਸਿਟੀ ਸੈਂਟਰ ਆ ਗਿਆ ਸਾਹਮਣੇ। ਇਹ ਪੰਪ ਦਾ ਵਧੀਆ ਤੇਲ ਹੁੰਦਾ ਸੀਗਾ, ਉਰੋਂ ਹੀ ਪਵਾਈ ਆ ਬੰਦਾ ਬੈਠਾ। ਉਹ ਠੀਕ ਹੋ? ਅੱਛੇ ਹੋ? ਆ ਇਹ ਸਕਰੀਨ।
ਹਾਂਜੀ।
ਲਓ ਜੀ, ਮੋਹਾਲੀ ਤੋਂ ਜਾ ਰਹੇ ਸੀ ਸਿਮਲੇ ਕੰਨੀ ਨੂੰ ਤੇ ਸਾਡਾ ਯਾਰ ਮਿਲ ਗਿਆ ਗੋਰਾ 6 ਸਾਲ ਬਾਅਦ ਅੱਜ। ਇਹ ਜਾਨ ਆ ਸਾਡੀ। ਤੇ ਗੋਰੇ, ਹੋਰ ਘਰ ਪਰਿਵਾਰ ਵਧੀਆ?
ਜਮਾਂ, ਜਮਾਂ ਕਿਰਪਾ।
ਮੁਬਾਰਕਾਂ, ਗੱਡੀ ਲਈ ਆ ਗੋਰੇ ਤੇ। ਫਿਰ ਖਿਚਾਉਣੇ ਆ ਬਾਈ ਫੋਟੋ ਇੱਕ ਮਿੰਟ। ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਚੱਲ ਫਿਰ ਠੀਕ ਆ ਗੋਰੇ, ਆ ਜਾ ਜਾਨੇ ਪਿੱਛੇ ਆ ਜਾ, ਆ ਜਾ। ਹੋਰ ਠੀਕ ਆ? ਫੋਨ ਫੜ ਲੈ ਬਾਈ ਦਾ। ਖਿੱਚ ਦੇ ਫੋਟੋ ਬਾਈ ਵਾਲੇ।
ਲਿਆਓ, ਲਿਆਓ ਬਾਈ।
ਆ ਜਾ ਵਿਚਾਲੇ ਆ, ਸੈਂਟਰ ਲੈ ਗੋਰੇ ਬਾਈ।
ਲਓ ਜੀ।
ਠੀਕ ਆ।
ਓਕੇ।
ਠੀਕ ਆ ਗੋਰੇ, ਮਾੜਾ ਜਿਹਾ ਇੱਕ ਮਿੰਟ, ਮੈਂ ਤੈਨੂੰ ਕਾਲ ਕਰੂੰ। ਨੰਬਰ ਮਿਲ ਲਵੇ ਉਦੋਂ ਦਾ ਹੀ ਸੇਵ ਆ, ਉਹੀ ਨੰਬਰ ਆ ਤੇਰਾ?
ਹਾਂ, ਉਹੀ ਉਹੀ ਹੈਗਾ ਜੀ, ਸੇਮ ਹੈ।
ਗੋਰੇ, ਫੋਨ ਤਿੰਨ ਬਦਲ ਤੇ।
ਜਦੋਂ ਆਇਆ ਨਾ, ਫੋਨ ਕਰੀਂ।
ਪੱਕਾ ਹੁਣ ਮਿਲਣਾ ਮੈਂ ਤੈਨੂੰ ਪਹਿਲਾਂ ਹੀ ਕਰੂੰ। ਬਸ ਮੇਰਾ ਭਾਈ ਬਣ ਕੇ ਧਿਆਨ ਰੱਖ।
ਉਦੋਂ ਬਾਅਦ ਚ।
ਲਵ you bus, love you. ਹਾਂਜੀ ਬਾਈ, ਸਤਿ ਸ੍ਰੀ ਅਕਾਲ। ਤੇ ਅਸੀਂ ਜਾ ਰਹੇ ਸੀ ਅੱਜ, ਤੁਹਾਨੂੰ ਦੱਸਿਆ ਵੀ ਜਿਹੜੀ ਅਗਲੀ ਵੀਡੀਓ 'ਚ ਕਿਤੇ ਜਾਣਾ, ਅਸੀਂ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਤੇ ਵੀਰ ਕੋਲ ਆਏ ਸੀ, ਟੈਗ USA ਬਾਈ ਹੁਣਾਂ ਦਾ ਕੈਫੇ ਆ ਮੋਹਾਲੀ ਸਿਟੀ ਸੈਂਟਰ 'ਚ। ਤੇ ਇੱਧਰ ਜਿਹੜੀ ਵੱਡੇ ਲਵੇ ਟਾਵਰ ਬਣਿਆ ਹੈ, ਕਿਹੜਾ ਬਣਿਆ ਜੀ ਵੱਡੀ ਬਿਲਡਿੰਗ?
ਇਹ ਮੋਹਾਲੀ ਸਿਟੀ ਸੈਂਟਰ 3।
ਇਹ ਹਾਂ, ਮੋਹਾਲੀ ਸਿਟੀ ਸੈਂਟਰ 3 ਦੇ ਬਿਲਕੁਲ ਨਾਲ ਵਾਲੀ ਮਾਰਕੀਟ ਦੇ ਵਿੱਚ ਬਾਈ ਹੁਣਾਂ ਦਾ ਕੈਫੇ ਆਈ ਹੋਈ ਆ ਪੈਰਿਸ ਦੀ। ਇਹ ਮੈਨੂੰ ਲੱਗਦਾ ਓਲਡ ਪੈਰਿਸ ਆ ਕਿ ਅੱਜ ਦੇ ਟਾਈਮ ਦੀ?
ਨਹੀਂ, ਓਲਡ ਪੈਰਿਸ ਹੈ।
ਓਲਡ ਬੜੀ। ਉਹ ਦੇਖੋ ਗੱਡੀਆਂ ਆ ਰਹੀਆਂ ਨੇ ਪੁਰਾਣੀਆਂ। ਬਾਕੀ ਯਾਰ ਉਹ ਜ਼ਰੂਰ ਆ ਕੇ ਜਾਇਓ, ਫੂਡ ਟਰਾਈ ਕਰਿਓ, ਬਹੁਤ ਘੈਂਟ ਲੱਗੂ ਤੁਹਾਨੂੰ। ਧੰਨਵਾਦ। ਹਾਂਜੀ ਸੰਤ ਜੀ, ਠੀਕ ਹੋ?
ਬਹੁਤ ਵਧੀਆ।
ਤੇ ਹੁਣ ਅਸੀਂ ਜੀ ਸੋਲਨ ਤੋਂ ਥੋੜਾ ਜਿਹਾ ਪਿੱਛੇ ਆ।
वादियां में आए हैं।
ਹਾਂਜੀ, ਇਹ ਐਪਲ ਜੂਸ ਬਹੁਤ ਵਧੀਆ ਚੀਜ਼ ਆ। ਕਿੱਥੇ ਆਏ ਆ ਜੀ?
वादियां में, वादियां में।
ਤੇ ਹਾਂ, ਬਾਕੀ ਬਹੁਤ ਸੋਹਣੀ ਡਰਾਈਵਰੀ ਆ ਮੇਰੇ ਭਾਈ ਦੀ, ਜਮਾਂ ਹੌਲੀ ਹੌਲੀ ਚੱਲੀ ਜਾਂਦੇ ਆ। ਬਾਕੀ ਬਈ ਆਏਂ ਆ, ਸਾਡੀ ਮੱਤ ਮਿਲਦੀ ਆ, ਜਿੱਥੇ ਮਿਲਦੀ ਨਹੀਂ ਮੱਤ, ਬਹਿਸ ਕਰਦਾ ਨਹੀਂ ਜੱਟ ਨਾ। ਆਹ ਦੇਖ ਲੈ ਜੇਸੀਬੀਆਂ ਸੰਤ ਇੱਥੇ 5 ਕਿਲੋਮੀਟਰ ਤੇ ਖੜੀਆਂ ਹੀ ਹੁੰਦੀਆਂ ਨੇ। ਕਿਉਂਕਿ ਤੈਨੂੰ ਪਤਾ ਯਾਰ ਨਹੀਂ ਮਨ ਨਾ ਕਦੋਂ ਪੱਥਰ ਗਿਰ ਗਏ, ਜਦੇ ਹਟਾਉਣੇ ਪੈਂਦੇ ਨੇ। ਦੇਖੋ ਜੀ, ਕਿਆ ਮਾਹੌਲ ਹੈ। ਐਂ ਲੱਗਦਾ ਜਿਵੇਂ ਪਹਾੜਾਂ ਦੇ ਦੀਵੇ ਲਾਏ ਹੁੰਦੇ ਨੇ, ਹਨਾ ਬਾਬਾ ਜੀ?
ਹਾਂਜੀ, ਹਾਂਜੀ।
ਮਾਹੌਲ ਚਾਲ ਕਿੰਨਾ ਸੋਹਣਾ, ਕਿਤੇ ਖੜ ਕੇ ਦਿਖਾਉਣੇ ਆ ਤੁਹਾਨੂੰ। ਬਾਹਲਾ ਸੋਹਣਾ, ਇੰਨੀ ਠੰਡ ਲੱਗ ਰਹੀ ਹੈ ਨਾ ਬਈ, ਹੁਣ ਆਹ ਸ਼ੀਸ਼ੇ ਲਾਏ ਦੀ ਪੂਰੀ ਠੰਡੀ ਠੰਡੀ ਹਵਾ ਐਨ ਪੂਰੀ। ਸ਼ਿਮਲਾ ਜਿਹੜਾ ਇੱਥੇ ਤੁਹਾਨੂੰ ਪਤਾ ਇੰਡੀਆ ਦਾ ਹੀ ਸਾਰਾ ਟੂਰਿਸਟ ਆਉਂਦਾ ਨਾ, ਚਲੋ ਆਪਣੇ ਤਾਂ ਜਮਾਂ ਨੇੜੇ ਆ, ਘਰ ਦਾ ਜੋਗੀ ਜੋਗ ਨਾ, ਉਹੀ ਗੱਲ ਆ ਵੀ ਆਪਣੇ ਨੇੜੇ ਆ। ਜਿਹੜੇ ਬੰਦੇ ਦੂਰੋਂ ਦੂਰੋਂ ਇੱਥੇ ਆਉਂਦੇ ਉਹਨਾਂ ਲਈ ਤਾਂ ਸਵਰਗ ਆ ਇਹ ਜਗ੍ਹਾ। ਇਹ ਜਾਣ ਵਾਲਾ ਰੂਟ ਜਾਂ ਉੱਥੇ ਜਾਣਾ, ਪਹਾੜ ਸਾਰੀ ਬਾਈ ਸਵਰਗਾਂ ਤੋਂ ਘੱਟ ਨਹੀਂ ਕਿਤੇ। ਦੇਖੋ ਕਿਆ ਮਾਹੌਲ ਹੈ। ਇਹ ਆ ਜੀ ਸੋਲਨ ਦਾ ਨੈਕ ਬੇਕਰ, ਦੇਖੋ ਫਿਰ ਬਾਹਲੀ ਘੈਂਟ ਜਗ੍ਹਾ। ਉਹਨਾਂ ਦਾ ਹੁਣ ਬੰਦ ਹੋ ਗਿਆ। ਬਹੁਤ ਬਹੁਤ ਘੈਂਟ ਜਗ੍ਹਾ। ਇਹਦੇ ਇੱਥੋਂ ਸਾਹਮਣੇ ਵਿਊ ਬਹੁਤ ਘੈਂਟ ਦੀਂਹਦਾ ਇੱਧਰ ਨੂੰ।
ਵਾਦੀਆਂ। ਉਹ ਦੇਖੋ ਜੀ, ਗੱਡੀ ਵਾਲਾ ਪਤਾ ਨਹੀਂ ਕੀ ਕਰਾਉਂਦਾ ਜਾ ਰਿਹਾ। ਇਹ ਦੇਖਿਓ ਜੀ ਫੇਰ, ਇਹ ਆਹ ਦੇਖੋ।
ਉਹ ਵੀਡੀਓ
ਹੌਲੀ, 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 ਪਿੱਛੇ ਰੱਖ, ਪਿੱਛੇ। ਦੇਖੋ ਜੀ, ਇਹ ਦੇਖੋ ਜੀ, ਇਹ ਅੱਧੇ ਪਿੱਛੇ ਰੱਖ ਜਾ। ਦੇਖੋ ਬਾਈ ਮਾਹੌਲ, ਸ਼ਿਮਲਾ ਵੇਖੋ ਸਾਹਮਣੇ, ਆਏ ਹਾਏ, ਜਿਵੇਂ ਅਸਮਾਨ 'ਚ ਤਾਰੇ ਨਹੀਂ ਚਮਕਦੇ ਹੁੰਦੇ, ਐ ਚਮਕ ਰਹੀਆਂ ਨੇ ਲਾਈਟਾਂ। ਲਓ ਜੀ, ਪਹੁੰਚ ਗਏ ਸ਼ਿਮਲੇ। ਕਿਆ ਬਾਤ ਹੈ। ਇਹ ਹੋਟਲ ਵਾਲੇ ਆ ਖੜੇ ਨੇ। ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਪੂਰੀ ਠੰਡ ਆ, ਬੰਦੇ ਜੈਕਟਾਂ ਪਾਈ ਫਿਰਦੇ ਨੇ ਯਾਰ ਬਾਹਰ। ਹਾਏ ਓਏ, ਗਰਮੀ ਚੋਂ ਵਧੀਆ ਠੰਡੀ ਠੰਡੀ ਹਵਾ 'ਚ ਪਹੁੰਚ ਗਏ ਸੰਤੇ ਹੁਣੀ। ਦੇਖੋ। ਆਹ ਦੇਖੋ, ਨਿੱਘਾ ਤੁਰਿਆ ਆਉਂਦਾ। ਉਹ ਕਿਵੇਂ ਆ ਪੁੱਤ? ਮੈਨੂੰ ਲੱਗਦਾ BSNL ਦਾ ਦਫ਼ਤਰ। ਘੜੀ ਦੇਖੋ। ਕੇਰਾਂ ਤਾਂ ਲਾਟ ਨਿਕਲ ਆਉਂਦੀ ਆ ਥੱਲੇ ਉੱਤੇ ਚੜ੍ਹਦੇ ਆ। ਪਰ ਮਾਹੌਲ ਪੂਰਾ ਹੈ। ਕੋਟੀਆਂ ਪਾਏ ਫਿਰਦੇ ਨੇ ਬੰਦੇ ਸਾਰੇ। ਐ ਕੇਰਾਂ ਤਾਂ ਘਬਰਾਹਟ ਜਿਹੀ ਹੁੰਦੀ ਆ ਕੋਟੀਆਂ ਪਾਈ ਵਾਲਿਆਂ ਦੇ। ਨਾ ਅੱਛਾ, ਮੈਨੂੰ ਲੱਗਦਾ ਸ਼ਿਮਲੇ ਤੋਂ ਕੱਲ੍ਹ ਨੂੰ ਅੱਗੇ ਚੱਲਾਂਗੇ ਆਪਾਂ। ਇੱਕ ਗੱਲ ਆ ਬਾਈ, ਉਰੇ ਕੁੱਤੇ ਬਾਹਲੇ ਪਲੇ ਹੁੰਦੇ ਨੇ ਨਾ, ਤੇ ਸਿਆਣੇ ਵੀ ਬਹੁਤ ਹੁੰਦੇ। ਕੇਰਾਂ ਹੀ ਔਖਾ ਲੱਗਦਾ ਜਦੋਂ ਬੰਦਾ ਤੁਰਨ ਲੱਗ ਜਾਂਦਾ, ਉਹੋ ਜਿਹਾ ਹੀ ਹੋ ਜਾਂਦਾ। ਐਵੇਂ ਪਲੇਨ ਏਰੀਏ 'ਚ ਤੁਰਨ ਵਾਲਾ ਬੰਦਾ ਪਹਾੜਾਂ 'ਚੋਂ, ਕੇਰਾਂ ਅਸੀਂ ਆਪ ਪੌੜੀਆਂ ਚੜ੍ਹ ਕੇ ਆਏ ਸੀ, ਡਾਟ ਪੈ ਜਾਂਦਾ। ਨਵੇਂ ਸਾਲ ਤੇ ਤਾਂ ਬਹੁਤ ਰੌਣਕ ਸੀ, ਤਾਂ ਜਮੀਂ ਸੁੰਨ ਸਰਾਂਏ ਪਈ ਆ। ਪਹੁੰਚ ਗਏ ਜੀ ਮਾਲ ਰੋਡ ਤੇ। ਹਾਂ ਦੇਖੋ। ਲਓ ਜੀ, ਆ ਗਏ ਬਘਿਆੜ, ਬਘਿਆੜਾਂ ਵਰਗੇ ਕੁੱਤੇ ਨੇ। ਦੇਖੋ ਜੀ, ਬਾਦਸ਼ਾਹ ਲੋਕ ਬੈਠੇ, ਇਹ ਵੀ ਬਾਦਸ਼ਾਹੀ ਆਪਦੇ ਆਪ 'ਚ ਹੀ ਆ। ਬੈਠੇ ਨੇ ਯਾਰ, ਇਹਨਾਂ ਹੈ ਕੋਈ ਹੈ ਦੁਨੀਆਦਾਰੀ ਦਾ ਨਾ ਬਾਈ। ਅਸੀਂ ਉਰੋਂ ਸਬਜ਼ੀ ਮੰਡੀ ਚੋਂ ਲੈ ਲਿਆ ਅਚਾਰ। ਉਹ ਅਚਾਰ ਦੇ ਚਾਅ 'ਚ ਅਸੀਂ ਰੋਜ਼ ਰੋਟੀਆਂ ਲੈ ਕੇ ਖਾਇਆ ਕਰੀਏ। ਬਹੁਤ ਚਿਰ ਚੱਲਿਆ ਉਹ, ਹਨਾ?
ਇਹ ਸਬਜ਼ੀ ਮੰਡੀ ਆ ਬਾਈ, ਦੇਖੋ ਐਂ ਢਕਿਆ ਪਿਆ ਕੰਮ। ਇਧਰੋਂ ਆਏ ਸੀ ਆਪਾਂ, ਉਧਰੋਂ ਪਾਰਕਿੰਗ ਚੋਂ। ਤੇ ਬਾਕੀ ਯਾਰ ਸ਼ਿਮਲੇ ਦਾ ਚਾਰ ਤਾਂ ਗਲੀਆਂ ਨੇ, ਤਾਂ ਭੇਤ ਜਦੇ ਆ ਜਾਂਦਾ ਕਿ ਨਹੀਂ? ਸਾਰਾ ਜਹਾਨ ਗਾਹਤਾ, ਹਜੇ ਭੇਤ ਨਹੀਂ ਆਊ। ਸਿੱਧਾ ਹੀ ਚੱਲ ਓਏ। ਦੇਖੋ, ਪਰ ਐਂ ਆ ਵੀ ਤਪਾੜ ਚੋਂ ਜਦ ਮਾੜਾ ਜਿਹਾ ਬੰਦਾ ਠੰਡੇ ਜਿਹੇ ਮੌਸਮ ਚ ਆਉਂਦਾ, ਰੂਹ ਤਾਂ ਖਿੜਦੀ ਆ। ਲੈ ਸੰਤ, ਚੱਕ ਲੈ ਬੋਤਲ, ਲੈ ਚੱਲ ਜਾਨੇ। ਦੇਖੋ ਮਾਹੌਲ ਪੂਰਾ ਘੈਂਟ ਬਣਿਆ ਪਿਆ ਜੀ। ਦੇਖ ਓਏ ਮੂਹਰੇ ਸੰਤੇ ਚੜ੍ਹਾਈ ਜੀ ਫੇਰ। ਚੜ੍ਹਾਈ ਜੀ ਨੂੰ ਦੇਖ ਕੇ ਤਾਂ ਘਬਰਾਹਟ ਹੋਣ ਲੱਗ ਜਾਂਦੀ ਆ ਕੇਰਾਂ ਤਾਂ। ਹੁਣ ਆਪਾਂ ਥੱਲੇ ਹੀ ਉਤਰੀਏ ਸੰਤੇ। ਪਤਾ ਬਾਈ, ਆਜੋ ਆਜੋ। ਦੇਖੋ ਜੀ।
ਦੇਖ ਕੇ ਮਹਾਰਾਜ ਕੋਈ ਲੱਤ ਬਾਂਹ ਨਾ ਟੁੱਟ ਜੇ।
ਕੁੱਤੇ ਦੇਖ ਭਰਾ ਹੁਣੀ। ਪੈ ਜਾਓ ਵੀਰੇ, ਪੈ ਜਾਓ, ਅਸੀਂ ਤਾਂ ਚੱਲੇ ਆਂ। ਆਰਾਮ ਕਰੋ, ਮੀਂਹ ਮੂੰਹ ਆਜੂ।
ਇਹ ਤਾਂ ਯਾਰ ਪੈ ਵੀ ਜਾਣ।
ਮੁੱਕਾ ਸਿਰ 'ਚ। ਆਜੋ ਆਜੋ, ਉੱਧਰ ਨੂੰ ਆਜੋ, ਹਾਈਵੇ ਤੇ ਜਾਣਾ ਆਪਾਂ। ਮੈਂ ਜੀ ਗਵਾਹ ਨੂੰ ਕਿਹਾ ਵੀ ਸੜਕ ਦੇ ਵਿਚਾਲੇ ਨਾ ਤੁਰ, ਵੀ ਇੱਧਰ ਤੁਰ ਪਾ। ਇਹ ਕਹਿੰਦਾ ਅਸੀਂ ਤਾਂ ਇੱਥੇ ਹੀ ਰਹਿੰਦੇ ਆ, ਆਨੇ ਰਹਿੰਦੇ ਆ। ਫਿਰ ਮੈਨੂੰ ਪਤਾ ਲੱਗਿਆ ਵੀ ਉਹਦਾ ਜਨਮ ਹੀ ਸ਼ਿਮਲੇ ਦਾ, ਹਨਾ ਬਾਈ? ਕੁਫਰੀ, ਕੁਫਰੀ ਬਰਥ ਪਲੇਸ ਆ ਬ੍ਰਦਰ ਦੀ, ਹਨਾ ਬਾਈ? ਕਿਹਾ ਜੀ, ਮੈਂ ਤਾਂ ਇੱਧਰ ਹੀ ਤੁਰੂ। ਕਿਉਂ ਸੜਕ ਤੇ ਤੁਰਨਾ? ਰੂਲ ਫੋਲੋ ਕਰੋ। ਇੱਧਰ ਦੇਖੋ, ਪੂਰੀ ਠੰਡ ਲੱਗ ਰਹੀ ਹੈ ਇੱਧਰ ਤਾਂ। ਓਏ, ਹਵਾ ਕਿੰਨੀ ਸੋਹਣੀ ਆਉਂਦੀ ਆ ਓਏ। ਲਓ ਜੀ, 12 ਵੱਜ ਕੇ 5 ਮਿੰਟ ਹੋ ਗਏ, ਸ਼ੈਂਕੀ ਦੇ ਢਾਬੇ ਤੇ ਪਹੁੰਚ ਗਏ, ਓਲਡ ਬੱਸ ਸਟੈਂਡ। ਬਸ। ਲਓ ਜੀ, ਇਹ ਹੋਟਲ ਆ ਗੁਲਮਾਰਗ, ਇੱਧਰ ਆਰਮੀ ਦਾ ਏਰੀਆ ਆ ਗਿਆ, ਇੱਧਰੋਂ ਆਏ ਆ। ਦੇਖੋ ਫਿਰ ਘੈਂਟ ਆ ਪੂਰਾ। ਸਕੂਲ ਦੀ ਗੱਡੀ ਲਾ ਤੀ ਮੂਹਰੇ।
ਹਾਂਜੀ, ਗੁੱਡ ਮਾਰਨਿੰਗ ਹੋ ਗਈ।
ਉਹ ਦੇਖ ਤਾਂ ਨੈਕਸਟ ਲਾ ਕੇ ਦਿਖਾਈ। ਕਿੰਨੀ ਸੋਹਣੀ ਲੱਗਦੀ ਆ, ਹਨਾ?
ਲਓ ਜੀ, ਸੰਤੇ ਨੇ ਸਾਨੂੰ ਆਪਦੇ ਚੇਲੇ ਬਣਾ ਲਿਆ।
ਬੁੱਢਾ ਦਲ ਦੀਆਂ ਫੌਜਾਂ ਪਹੁੰਚੀਆਂ ਹੋਈਆਂ ਨੇ ਸ਼ਿਮਲੇ।
ਦੇਖੋ ਜੀ ਸਵਰਗ ਪੂਰਾ ਬਣਿਆ ਪਿਆ ਮਾਹੌਲ। ਹਾਂਜੀ।
ਹਾਂਜੀ, ਨਾਲ ਸੰਤ ਜੀ ਨੇ ਸਾਡੇ ਨਾਲ, ਬਸੰਤ ਜੀ।
ਮੀਂਹ ਪਈ ਜਾਂਦਾ ਜੱਦੇ ਉੱਠੇ ਆ, ਕਾਹਦਾ ਕੀ ਕਰੀਏ, ਕਾਹਦਾ ਸ਼ਿਮਲੇ ਆਏ ਆ।
ਸਹੀ ਗੱਲ।
ਪਾਣੀ ਦੀ
ਅੱਧੇ ਰਾਹ 'ਚ ਤਾਂ ਉੱਥੇ ਕੁਫਰੀ ਬਰਫ਼ ਵੀ ਪਈ ਸੀ, ਇਹਨੂੰ ਪੁੱਛ ਲਾ।
ਅੱਛਾ।
ਬੱਦਲ ਸੀ ਪਰ ਉਹ।
ਲਓ ਜੀ। ਹਾਂਜੀ ਸੰਤਾ ਜੀ, ਹੁਣ ਅਸੀਂ ਬਲੌਗ ਜੋਗੇ ਹੋਏ ਆ ਚਾਹ ਚੂ ਪੀ ਕੇ।
ਹਾਂਜੀ। ਹਾਂ।
ਪਹਿਲਾਂ ਤਾਂ ਸਿਰੇ ਦੁਖੀ ਗਿਆ, ਉਹ ਦੇਖੋ ਪੂਰਾ ਘੈਂਟ ਮਾਹੌਲ ਹੈ। 3 ਘੰਟੇ ਹੋ ਗਏ ਮੀਂਹ ਪੈਂਦੇ ਨੂੰ। ਸੰਤ ਜੀ ਉੱਥੇ ਜਾ ਵੀ ਕੇ ਆਏ ਅਸੀਂ ਸ਼ੇਰੇ ਪੰਜਾਬ ਢਾਬੇ ਤੇ। ਰਾਤ ਦਾ ਇੱਥੇ ਬੀਹੀਆਂ 'ਚ ਕੋਈ ਵੀ ਨਹੀਂ ਸੀ, ਕੁੱਤੇ ਵੀ ਸੁੱਤੇ ਪਏ ਸੀ। ਇਹ ਪਾਰਕਿੰਗ ਆ, ਪਾਰਕਿੰਗ ਵੀ ਡੱਕੀ ਪਈ ਆ।
ਹੁਣ ਰੌਣਕ ਦਿਖਾ ਉਧਰ ਥੱਲੇ।
ਹਾਂਜੀ ਸੰਤਾ ਜੀ ਕਿੱਥੇ ਓਏ?
ਆਪਣੀ ਗੱਡੀ ਕਿੱਥੇ? ਉਹ ਖੜੀ ਆ ਆਪਣੀ ਗੱਡੀ।
ਦੀ ਨਹੀਂ ਆ ਉਰੋਂ।
ਨਹੀਂ ਨਹੀਂ ਨਹੀਂ, ਇਹਦੇ ਪਰਲੇ ਪਾਸੇ ਖੜੀ ਆ ਵੀਰੇ।
ਹਾਂ, ਉਹ ਦੀਂਦੀ ਨਹੀਂ ਹੈਗੀ। ਮੈਂ ਦੇਖ ਲਈ।
ਇਹਨੇ ਤੀਜੀ ਅੱਖ ਖੋਲ ਲਈ ਆਪਣੀ, ਕਹਿੰਦਾ ਮੈਂ ਦੇਖ ਲਈ ਖੜੀ ਤੇ ਦਰਖਤਾਂ ਉੱਲੇ ਆ, ਪਹਾੜੀ ਦੇ ਥੱਲੇ ਆ। ਉਹੀ ਕਰੀਏ।
ਮੈਂ ਤਾਂ ਸਾਈਡ ਕਰਕੇ ਦੇਖੀ ਆ।
ਇਹਨੇ ਘਰ ਸਾਈਡ ਕਰੇ ਨੇ। ਚੱਲੀਏ ਓਏ, ਚਲੋ।
ਚਲੋ ਚਲੋ ਆਜੋ।
ਉਹ ਦੇਖੋ ਸੰਤ ਕਿੰਨਾ ਘੈਂਟ ਲੱਗਦਾ ਮਾਹੌਲ।
ਦੇਖੋ ਜੀ, ਵਿਊ ਕਿੰਨਾ ਸੋਹਣਾ ਆਇਆ ਹੋਇਆ ਬਾਬੇ, ਦੇਖ।
ਮਾਹੌਲ ਬੜਾ ਹੁਣ ਉਹ ਦੇਖੋ ਉੱਧਰ ਐਂ ਲੱਗਦਾ ਜਿਵੇਂ ਹੁਣੇ ਰੰਗ ਕਰਿਆ ਹੁੰਦਾ ਨਾ, ਮੀਂਹ ਨਾਲ ਧੋਤਾ ਜਾਂਦਾ।
ਸਹੀ ਗੱਲ ਆ। ਚਲੋ ਬਈ ਅੱਗੇ।
ਸਫਾਈ ਇੱਕ ਨੰਬਰ ਆ ਭਾਈ, ਹਨਾ ਇਹ ਗੱਲ ਮੰਨਦੇ।
ਸਹੀ।
ਮਾੜੀ ਚੀਜ਼ ਸੱਟਦੇ ਜਦੇ ਬੰਦੇ ਚੱਕ ਲੈਂਦੇ ਨੇ।
ਥੁੱਕ ਦਾ ਵੀ ਚਲਾਨ, ਥੁੱਕ ਦਾ ਚਲਾਨ ਹੈ।
ਹਨਾ ਇਹ ਤਾਂ ਥੁੱਕ ਨੂੰ ਲੈ ਕੇ ਆਇਆ, ਹੋਰ ਕੋਈ ਹੋਰ ਗੱਲ ਤਾਂ।
ਕੋਈ ਚੱਜ ਦੀ ਗੱਲ ਦੱਸੀ ਐ ਇਹਨੇ।
ਹੋਰ ਯਾਰ ਆ ਪਾਰਕ ਤੇ ਚੱਲਦੇ ਆਂ ਦੁਬਾਰੇ।
ਚਲੋ ਬਾਈ।
ਆਹ ਟੈਂਕਰ ਕਾ ਦੇਖੀ ਸੀ ਦੇਖੀ।
ਜਦੋਂ ਵੀ ਚਲਾਉਣੇ ਹੁੰਦੇ 2-3 ਮਿੰਟ ਦੀ ਬਣਾਇਆ ਕਰੋ, ਉਹ ਕੱਟ ਕੱਟ ਲਾਈ ਆ।
ਹੋਰ ਇੱਧਰ ਆ ਜਾ, ਇੱਧਰ ਗਿੱਲਾ ਪਾਰਕ ਤਾਂ ਕਾਹਨੂੰ ਬੂਟ ਲਪੇਟਨੇ ਨੇ।
ਆਈ ਹੋਰ
ਨਹੀਂ, ਇੱਧਰ ਆ ਜਾ ਤੂੰ, ਇੱਧਰ ਚੱਲਦੇ ਆ ਪਹਿਲਾਂ।
ਦਿਖਾ ਪਿੱਛੇ ਆ ਦੇਖ।
ਚੱਲਦੇ ਆਂ ਵੀਰੇ, ਇੱਧਰ ਵੀ ਚੱਲਦੇ ਆਂ, ਉਰੇ ਨੂੰ ਆ ਜਾਓ 2 ਮਿੰਟ।
ਉਹ ਉੱਤੇ ਦੇਖ ਗਰਾਊਂਡ।
ਉੱਧਰ ਚੱਲਦੇ ਆਂ ਹੁਣ। ਉਹ ਦੇਖੋ ਪੂਰਾ ਘੈਂਟ ਮਾਹੌਲ ਬਣਿਆ ਪਿਆ।
ਇੱਧਰ ਕੀ ਆ?
ਆਹ ਦੇਖੋ, ਉਹ ਦਿਖਾਉਣਾ ਮੈਂ ਤਾਂ ਪਿੱਛੇ
ਹਾਏ ਹਾਏ, ਆਹ ਦੇਖ ਰੰਗ ਜਿਹਾ ਕਿੰਨਾ ਸੋਹਣਾ ਆਉਂਦਾ ਇਹਨਾਂ ਦਾ।
ਹਨਾ। ਇਹ ਦਰਖਤ ਬਈ ਕਾਹਦੇ ਹੁੰਦੇ ਨੇ ਯਾਰ?
ਇਹ ਵੀਰੇ ਝੀਲ ਦੇ ਹੁੰਦੇ ਆ।
ਇੰਨੇ ਤਾਂ ਉਮਰ ਬਹੁਤ ਹੋਊ, ਐਡੇ ਐਡੇ ਲੰਬੇ ਨੇ ਹਨਾ,
ਹਾਂ, ਲੰਬਾਈ ਲੱਕੜ ਵੀ ਬਹੁਤ ਕਾਮਯਾਬ ਆ ਇਹ।
ਚੀਲ ਦੀ ਲੱਕੜ।
ਹੂੰ।
ਇਹ ਸੰਤ ਇਹਨਾਂ ਦੀਆਂ ਐ ਛੱਤਾਂ ਕਿਉਂ ਪਾਈਆਂ ਹੁੰਦੀਆਂ?
ਪਾਣੀ ਨਹੀਂ ਟਿਕਦਾ ਭਾਈ।
ਪਾਣੀ ਵੀ ਬਰਫ਼ ਵੀ, ਮੈਨੂੰ ਪਤਾ ਬਰਫ਼ ਵੀ ਪੈਂਦੀ ਆ। ਐਤਕੀ ਤਾਂ ਬਰਫ਼ ਬਹੁਤ ਪਈ ਆ ਸ਼ਿਮਲੇ ਆ ਸਾਲ ਤਾਂ
ਸਹੀ ਗਿਆ।
ਹਨਾ।
ਹੂੰ।
ਆਓ ਦੇਖ ਉੱਧਰ ਇਹ ਸਭ ਤੋਂ ਉੱਚੀ ਜਗ੍ਹਾ ਹੈ ਨਾ ਦੁਬਾਰੇ। ਪਤਾ ਨਹੀਂ ਕਿਉਂ ਇਹ ਤੇ ਗੁੱਸਾ ਇੰਨਾ ਚੜਦਾ ਮੈਨੂੰ। ਸੰਤ ਜੀ ਪਾਣੀ 'ਚ ਵੜ ਗਏ। ਉਹ ਜੀ ਸੰਤਾ ਹੁਣ ਮਾਰ ਰੋਡ ਤੇ ਆਹ ਮਸ਼ੀਨ ਚਲਾਇਆ ਕਰੂ ਹਨਾ ਸੰਤ।
ਇਹ ਗੋਹਾ ਚੱਕਦਾ ਇੱਥੇ। ਉਹ ਘੋੜੇ ਖੜੇ ਨੇ, ਉਹਨਾਂ ਹੀ ਲੱਦ ਚੱਕਦਾ।
ਲਓ ਜੀ, ਗੁੱਸੇ ਹੋ ਗਿਆ ਮੁੰਡਾ।
ਬਹਿ ਜਾ।
ਲਓ ਜੀ। ਛਤਰੀ ਲੈ ਲਈ ਜੀ ਭਰਾਵਾਂ ਨੇ। ਬਹੁਤ ਜਣਿਆਂ ਨੇ ਬਣਾਏ ਹੋਏ ਨੇ ਤੇਰੇ ਭਾਈ ਦੇ ਸਕੈਚ ਵੀ। ਮੈਂ ਬੜੇ ਜਾਣੇ ਘਰੇ ਵੀ ਦੇ ਕੇ ਜਾਂਦੇ ਹੁੰਦੇ ਨੇ ਬਣਾ ਕੇ, ਪਿਆਰ ਮੁਹੱਬਤ ਹਨਾ। ਬਹੁਤ ਮਿਹਨਤ ਵਾਲਾ ਕੰਮ ਆ ਬਾਈ ਹਨਾ।
ਬਿਲਕੁਲ ਭਾਜੀ।
ਵੀਰ ਉਰੇ ਟੀਚਰ ਵੀ ਆ, ਨਾਲੇ ਆ ਬਾਈ ਆਰਟ ਕਰਦਾ। ਬਹੁਤ ਸੋਹਣਾ ਕੰਮ ਆ ਵੀਰੇ, ਪ੍ਰਮਾਤਮਾ ਤੈਨੂੰ ਤਰੱਕੀਆਂ ਦੇਵੇ ਬਾਹਲੀਆਂ। ਬਾਈ 8 ਸਾਲ ਤੋਂ ਇੱਥੇ ਹੀ ਰਹਿੰਦਾ, ਮੰਨ ਲਓ ਕਿ ਫਿਰੋਜ਼ਪੁਰ ਬਾਈ ਦਾ ਸ਼ਹਿਰ ਆ ਨਾ। ਜਿਹੜਾ ਸ਼ਿਮਲੇ ਰਹਿ ਗਿਆ ਸਾਲ ਕੁ, ਉਹਦਾ ਨਹੀਂ ਫਿਰ ਜਾਣ ਨੂੰ ਜੀ ਕਰਦਾ ਨਾ।
ਹਾਂਜੀ, ਹਾਂਜੀ।
ਇੰਨਾ ਜੀ ਲੱਗਦਾ ਹੈ ਬਾਈ ਉਰੇ। ਰੌਣਕ ਮੇਲਾ ਰੋਜ਼ ਇੱਥੇ, ਸਾਰਾ ਸਾਲ ਹੀ ਰੌਣਕ ਮੇਲਾ ਲੱਗਿਆ ਰਹਿੰਦਾ ਹਨਾ ਵੀਰੇ?
ਹਾਂ, ਇਦਾਂ ਹੀ ਰਹੂਗਾ ਭਾਜੀ। ਹੁਣ ਤਾਂ ਘੱਟ ਹੈ ਜੀ।
ਜਿਵੇਂ ਹੁਣ ਸਕੈਚ ਵੀਰੇ ਜ਼ਿਆਦੇ ਮਿਲ ਜਾਣ, ਫਿਰ ਰਾਤ ਨੂੰ ਬਣਾਉਣਾ ਬਹਿ ਕੇ?
ਹਾਂ, ਆਪਣੀ ਇੱਥੇ ਭਾਜੀ ਇੱਕ ਹਿਸਾਬ ਦੀ ਤੁਸੀਂ ਟੀਮ ਕਹਿ ਲਓ, ਆਪਣੇ ਪੰਜਾਬੀ ਭਰਾ, ਮੇਰੇ ਜੂਨੀਅਰ ਭਰਾ ਤਿੰਨ ਚਾਰ ਹੈਗੇ ਆ।
ਅੱਛਾ, ਟੀਮ ਬਣਾਈ।
ਕੰਮ ਵੰਡ ਲਈਦਾ ਵਾ।
ਉਹਨਾਂ ਨੂੰ ਕੰਮ ਦੇ ਦਿੰਦੇ। ਆ ਬਾਈ ਦੇ ਬਣਾਏ ਹੋਏ ਸਕੈਚ ਨੇ, ਦੇਖੋ ਬਾਈ, ਦੇਖੋ।
ਤੇ ਇਹ ਜਿਹੜਾ ਚਿਹਰਾ ਨਾ, ਇਹ ਮੇਰੀ ਕ੍ਰੀਏਸ਼ਨ ਹੈ, ਮੇਰਾ ਮਾਸਟਰਪੀਸ ਹੈ ਇਹ। ਇਹ ਤੁਸੀਂ ਚਿਹਰਾ ਨਹੀਂ ਦੇਖਿਆ ਹੋਣਾ ਮਹਾਰਾਜਾ ਰਣਜੀਤ ਸਿੰਘ ਦਾ ਕਿਤੇ ਵੀ।
ਨਹੀਂ ਦੇਖਿਆ।
ਠੀਕ ਹੈ ਜੀ, ਇਹ ਮੇਰੀ ਕ੍ਰੀਏਸ਼ਨ ਹੈ, ਮੇਰਾ ਕ੍ਰੀਏਟ ਕੀਤਾ ਹੋਇਆ ਹੈ।
ਤੇ ਇਹ ਤੁਸੀਂ ਖੁਦ ਕ੍ਰੀਏਟ
ਇਹ ਮੇਰਾ ਖੁਦ ਕ੍ਰੀਏਟ ਕੀਤਾ ਹੋਇਆ।
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਲਓ ਜੀ, ਭਰਾ ਮਿਲਿਆ ਅੱਜ ਸਾਨੂੰ ਇੱਥੇ। ਹੋਰ ਠੀਕ ਆ ਯਾਰ? ਬਾਈ ਹੁਣੀ ਅੰਗਰੇਜ਼ਾਂ ਵੇਲੇ ਦੇ ਉਰੀ ਆਏ ਹੋਏ ਨੇ, ਇੱਥੇ ਹੀ ਘਰ ਬਾਰ ਆ, ਹਾਈ ਕੋਰਟ 'ਚ ਲੱਗਿਆ ਹੋਇਆ। ਇੱਧਰ ਹਾਈ ਕੋਰਟ ਆ, ਉੱਥੇ ਡਿਊਟੀ ਕਰਦਾ ਬਾਈ। ਹੋਰ ਯਾਰਾ, ਫਿੱਟ ਆ ਕੰਮ ਕਾਰ?
ਸਾਰੇ ਵਧੀਆ ਭਾਈ, ਤੁਸੀਂ ਸੁਣਾਓ?
ਚਲੋ ਸ਼ੁਕਰ।
ਸ਼ਿਮਲਾ ਕਿੱਦਾਂ ਲੱਗਾ ਤੁਹਾਨੂੰ?
ਹੈਂ?
ਸ਼ਿਮਲਾ।
ਵਧੀਆ। ਦੇਖੋ ਕਿਆ ਮੌਸਮ।
ਜੇ ਕਿਤੇ ਰੇਲ ਇੱਥੇ ਲੱਗ ਜੇ ਨਾ ਗੱਡੀ, ਆਪਾਂ ਰੇਲਵੇ ਸਟੇਸ਼ਨ ਦਿਖਾਈਏ ਨਾ, ਉਹ ਰੇਲ 'ਚ ਗੇੜਾ ਕੱਢਣਾ ਦੀ ਇਹਨਾਂ ਲਈ ਜਾਣਾ। ਦੇਖੋ ਟ੍ਰੈਫਿਕ ਇੱਧਰ, ਆਹ ਟਾਈਮ ਤਾਂ ਬਾਹਲੀ ਟ੍ਰੈਫਿਕ ਹੁੰਦੀ ਆ ਨਾ। ਉਦੋਂ ਦੇਖ ਲਾ ਤੂੰ ਨਵੇਂ ਸਾਲ ਤੇ, ਓਏ ਹੋਏ।
ਲਓ ਜੀ, ਸਬਜ਼ੀ ਮੰਡੀ, ਸਬਜ਼ੀ ਮੰਡੀ ਆ ਗਈ।
ਹੈਂ? ਸਬਜ਼ੀ ਮੰਡੀ ਤੋਂ
ਓਏ ਤਾਂ ਟਮਾਟਰਾਂ ਦੀ ਮੰਡੀ ਆ, ਸੇਬ ਵਾਲੀ ਕਿੱਥੇ ਹੈ?
ਕੀ
ਸੇਬਾਂ ਤਾਂ ਅੱਗੇ ਸੀ।
ਉਹਦੇ ਟਮਾਟਰ ਜੇ ਥੱਲੀ ਪਏ ਨੇ।
ਵਾਹ ਜੀ, ਕੀ ਬਾਤ, ਜਚ ਰਹੇ ਪੱਦ ਮੈਂ ਕਿਆ ਜਚ ਰਹੇ ਭਾਈ ਗੋਡ ਸੇ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਹੈਂ?
ਔਰ A1
ਲੈ ਲਓ ਸੈਲਫੀ ਇੱਕ ਵਧੀਆ ਜੀ।
ਕਿ ਪੂਰਾ ਜੱਚਦੇ ਆ।
A1। ਲਓ ਜੀ।
ਸੇਬ ਲੈਣੇ ਨੇ, ਪੁੱਛ ਲਓ ਉਹਨਾਂ ਨੂੰ।
ਓਏ ਉੱਤੇ ਉਹ ਕੱਲ ਉਰੀ ਸੀਗੇ ਯਾਰ, ਅੱਗੇ ਸੀ।
ਨਾ, ਉਹ ਤਾਂ ਅੱਗੇ ਸੀ। ਹਾਂ,
ਚੱਲ ਉਰੇ ਵੀ ਪਤਾ ਕਰਦੇ ਅੱਗੇ ਸੀ।
ਉਹੀ ਵਾ ਕੀ ਅੰਦਰ
ਸੇਬ ਲੈਣ ਆਏ ਆ ਪੇਟੀਆਂ।
ਸੇ
ਸੇਬ ਨਹੀਂ ਉਰੇ ਮੁਸ਼ਕਿਲ। ਮੰਡੀ ਹੋਰ ਆਈ ਤੋੜਨਾ 25 ਕਿਲੋਮੀਟਰ ਅੱਗੇ ਹੈ।
ਮਿਲ ਜਾਣਗੇ, ਖੋਲਣ ਤੋਂ ਹੀ ਮਿਲਣਗੇ।
ਹਾਂ, ਉੱਥੇ ਮਿਲ ਜਾਣਗੇ। ਮੰਡੀ ਸੇਬ ਦੀ ਆਈ ਉਰੇ ਟਮਾਟਰ ਸ਼ਿਮਲਾ ਮਿਰਚ ਲੈ ਜਾਓ ਕਰਵਾ ਕੇ। ਨੋ ਨੋ ਨੋ, ਸ਼ਿਮਲਾ ਮਿਰਚ।
ਲਓ ਜੀ, ਘਰੇ ਪਹੁੰਚ ਗਏ। ਟੌਮੀ ਜੀ ਵੀ ਆ ਗਏ ਸਾਡੇ। ਆਜੋ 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 ਆਜੋ। ਹੋ ਠੀਕ ਹੋ? ਠੀਕ ਹੋ ਜੀ ਤੁਸੀਂ? ਹੋ ਟੌਮੀ ਪੁੱਤ, ਕਿਵੇਂ ਆ? ਓਏ ਓਏ ਓਏ, ਨੂਨੇ ਮੂਨੇ ਨੂਨੇ ਨੂਨੇ ਮੂਨੇ ਨੂਨੇ। ਬਹੁਤ ਪਿਆਰਾ ਪੁੱਤ ਹੈ ਮੇਰਾ। ਓਕੇ, ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ। ਮਿਲਦੇ ਆ ਫਿਰ ਅਗਲੀ ਵੀਡੀਓ 'ਚ।
ਮਾੜਾ ਜਿਹਾ ਮੈਂ ਲੇਟ ਆ ਮਾੜਾ, ਫਿਰ ਭੀੜ ਭੀੜ ਨਹੀਂ ਮਿਲਦੀ। ਮਾੜਾ ਇਹਨਾਂ ਨੇ ਟਾਈਮ ਦਿੱਤਾ ਹੋਇਆ ਬਾਈ ਬਣ ਕੇ।
ਗੁਰੀ
ਤੇ ਬੈਗ ਕੱਢਣਾ ਕੱਢ ਲੈ।
ਗੱਲ ਸੁਣ, ਆ ਜਾ ਫਿਰ। ਸੰਧੂ ਖਿੱਚ ਫੋਟੋ, ਸੰਧੂ ਇਹਦੀ ਫੋਟੋ ਖਿੱਚ ਮੁੰਡੇ ਦੀ ਵਿੱਚ ਗੱਲ।
ਇਹਨਾਂ ਮੈਂ ਜਾ ਕੇ ਨਿਬੇੜਿਆ। ਆਪਾਂ।